ਕੇ ਬਾਲ ਬੰਕੇ ਬਾਲ ਬਾਗ ਸਿਰ ਢੇਰੀ, ਇਹੋ ਤਨ ਹੋਏ ਕੋ ਬਸਮ ਕੇ ਬਾਲ ਬਾਗ ਸਿਰ ਢੇਰੀ, ਤਨ ਹੋਏ ਕੋ ਭਸਮ ਕੀ ਢੇਰੀ। ਬੰਕੇ ਬਾਲ। ਬੰਕੇ ਬਾਲ, ਬੰਕੇ ਬਾਲ, ਬਾਗ ਸਿਰ ਢੇਰੀ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ।
ਜਦੋਂ ਆਪਰੇਸ਼ਨ ਬਲੂ ਸਟਾਰ ਹੋ ਗਿਆ, ਉਸ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਇਹ ਇਸ ਤਰ੍ਹਾਂ ਦੀ ਗੱਲ ਕਰਦੇ ਸੀ। ਸਾਧ ਸੰਗਤ, ਜਦੋਂ ਹੋਰ ਬਹੁਤ ਸਾਰੇ ਨੌਜਵਾਨਾਂ ਦਾ, ਇੱਕ ਵਾਰੀ ਮੈਨੂੰ ਯਾਦ ਹੈ, ਸਾਡੇ ਬਹੁਤ ਹੀ ਹਰਮਨ ਪਿਆਰੇ ਭਾਈ ਗੁਰਨਾਮ ਸਿੰਘ ਚੰਡੀਗੜ੍ਹ ਕੀਤੀਆਂ ਕਿ ਆਪਾਂ ਬੂਹੇ ਤੇ ਆਈ ਸਿਆਸਤ ਦੀ ਜਿੱਤ ਆਪਾਂ ਸਾਂਭ ਨਹੀਂ ਸਕਦੇ।
ਮੈਂ ਜੋੜੇ ਖੋਲ੍ਹਣ
ਇਹੋ ਜਿਹੀਆਂ ਗੱਲਾਂ ਇਸੇ ਹੀ ਸਾਲ ਜੋ ਦੋ ਜੂਨ ਨੂੰ ਉਹਨਾਂ ਦਾ ਜਨਮ ਦਿਨ ਦਿਹਾੜਾ ਮਨਾਇਆ, ਬੜਾ ਵੱਡਾ ਤੁਹਾਡਾ ਇਲਾਕੇ ਦਾ ਇਕੱਠ ਸੀ ਤੇ ਕੈਪਟਨ ਸਾਹਿਬ ਨੂੰ ਕੈਪਟਨ ਸਾਹਿਬ ਦਾ ਪੋਤਾ ਭਾਈ ਦਲਬੀਰ ਸਿੰਘ ਤੇ ਹੋਰ ਕਹਿਣ ਲੱਗੇ ਵੀ ਬਾਪੂ ਜੀ, ਹੁਣ ਜਾਇਆ ਨਹੀਂ ਜਾਣਾ। ਕਹਿੰਦੇ, ਨਹੀਂ, ਸੰਗਤ ਬਹੁਤ ਆਈ ਹੈ, ਮੈਂ ਦਰਸ਼ਨ ਕਰਨੇ, ਮੈਂ ਜਾਣਾ ਹੀ ਜਾਣਾ। ਧੱਕੇ ਨਾਲ ਲੈ ਕੇ ਗਏ ਉਹਨਾਂ ਨੂੰ। ਇਹਨਾਂ ਨੇ ਸਾਰੀ ਸਪੀਚ ਕੀਤੀ ਬਹੁਤ ਚੜ੍ਹਦੀ ਕਲਾ ਦੇ ਵਿੱਚ। ਇਹਨਾਂ ਨੇ, ਮੈਂ ਕਹਿੰਦਾ ਵੀ ਅੰਤ ਤੱਕ ਜਿਹੜੇ ਵੱਡੇ ਵੱਡੇ ਇਕੱਠ ਵੀ ਕੀਤੇ, ਅੰਤ ਤੱਕ ਉਹਨਾਂ ਦੇ ਵਿੱਚ ਸੰਗਤਾਂ ਨੂੰ ਸੰਬੋਧਨ ਕੀਤਾ। ਗਿਣਤੀ ਸੰਗਤਾਂ ਹਲੇ ਦੂਰ ਨੇੜੇ ਤੋਂ ਆ ਰਹੀਆਂ।
ਸਾਡੇ ਇਲਾਕੇ ਦੇ ਐਮਪੀ ਸਰਦਾਰ ਸਰਬਜੀਤ ਸਿੰਘ ਖਾਲਸਾ, ਅਮਰ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਪਹੁੰਚ ਚੁੱਕੇ ਨੇ। ਹੋਰ ਵੀ ਕਈ ਸੰਗਤਾਂ ਆ ਰਹੀਆਂ ਭਾਈ, ਸਮਾਂ ਵੀ ਹੋ ਗਿਆ, ਦਿੱਤੇ ਹੋਏ ਸਮੇਂ ਤੋਂ ਉੱਪਰ ਵੱਧ ਹੋ ਗਿਆ ਸਮਾਂ ਤਾਂ। ਤੇ ਹੁਣ ਆਨੰਦ ਸਾਹਿਬ ਦਾ ਪਾਠ ਹੋਏਗਾ। ਆਨੰਦ ਸਾਹਿਬ ਦੇ ਪਾਠ ਤੋਂ ਬਾਅਦ ਅਰਦਾਸ ਹੋਵੇਗੀ ਤੇ ਆਪਾਂ ਸਾਰਿਆਂ ਨੇ ਜਿਹੜੀਆਂ ਸੰਗਤਾਂ ਰਹਿ ਗਈਆਂ ਉੱਥੇ ਜਿੱਥੇ ਸੰਸਕਾਰ ਕਰਨਾ ਹੈ, ਉਦੋਂ ਤੱਕ ਜਿਹੜੇ ਕੋਈ ਆ ਗਏ ਭਾਈ ਉਹ ਆਪਣੀਆਂ ਲੋਈਆਂ ਭੇਟ ਕਰ ਲੈਣਗੇ, ਕਿਉਂਕਿ ਸਮਾਂ ਬਹੁਤ ਹੋ ਗਿਆ। ਦਿੱਤੇ ਹੋਏ ਸਮੇਂ ਤੇ ਆਪਾਂ ਨੂੰ ਅਗਲੀ ਸਾਰੀ ਪ੍ਰਕਿਰਿਆ ਨੂੰ ਆਪਣੇ ਰੋਡੇ ਵਿਖੇ ਹੋਵੇਗਾ। ਹੁਣ ਆਓ ਆਨੰਦ ਸਾਹਿਬ ਜੀ ਦਾ ਪਾਠ ਸਰਵਣ।
ਰਾਮ ਕਲੀ ਸਦਾ ਕੁਰਬਾਨ ਕੀਤਾ ਗੁਰ ਵਿਟੋ ਜਿਸ ਦੀਆਂ ਏ ਵਡਿਆਈਆਂ। ਕਹੈ ਨਾਨਕ ਸੁਨੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਕਰੇ ਸਗਲ ਵਸੂ।
ਦਾਸ ਹਮਾਰੀ, ਇਹੋ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰਉ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਕਿਨਾਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਤਿਨਾਂ ਪੁਰਾਤਨ ਅਤੇ ਵਰਤਮਾਨ ਸਮੇਂ ਦੇ ਸਮੂਹੀ ਸ਼ਹੀਦਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਆਪ ਜੀ ਦੇ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਜੋਦੜੀ ਹੈ ਜੀ। ਵੀਹਵੀਂ ਸਦੀ ਦੇ ਮਹਾਨ ਸਿੱਖ ਜਰਨੈਲ ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਜਿਨ੍ਹਾਂ ਮਹਾਂਪੁਰਖਾਂ ਦੇ ਭਰਾਤਾ ਭਾਈ ਸਾਹਿਬ ਭਾਈ ਕੈਪਟਨ ਹਰਚਰਨ ਸਿੰਘ ਜੀ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਜੀਓ, ਆਪ ਜੀ ਦੇ ਮਹਾਂਵਾਕ ਹਨ, ਜਿਹਾ ਜੀ ਦੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵਹਿ ਨਾਨਕਾ ਸੱਦੇ ਉਠੀ ਜਾਹੇ ਦੇ ਮਹਾਂਵਾਕ ਅਨੁਸਾਰ ਆਪ ਜੀ ਵੱਲੋਂ ਬਖਸ਼ੀ ਹੋਈ ਸਵਾਸਾਂ ਦੀ ਪੂੰਜੀ ਨੂੰ ਭੋਗਦਿਆਂ ਹੋਇਆਂ ਪਿਛਲੇ ਹੀ ਦਿਨ ਅਕਾਲ ਚਲਾਣਾ ਕਰ ਗਏ ਸਨ। ਸਤਿਗੁਰੂ ਗਰੀਬ ਨਵਾਜ਼ ਜੀਓ ਸੰਸਾਰ ਦੇ ਅੰਦਰ ਵਿਚਰਦਿਆਂ ਹੋਇਆਂ, ਆਪ ਜੀ ਦੇ ਬਾਣੀ ਦਾ ਜਾਪ ਕਰਦਿਆਂ ਹੋਇਆਂ ਜਾਂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕੋਈ ਰਹਿਤ ਅੰਦਰ ਕੋਈ ਭੁੱਲ ਹੋ ਗਈ ਹੋਵੇ, ਆਪ ਜੀ ਨੇ ਕਿਰਪਾ ਕਰਕੇ ਖਿਮਾ ਕਰਨੀ। ਆਪ ਜੀ ਨੇ ਭਾਈ ਹਰਚਰਨ ਸਿੰਘ ਨੂੰ ਆਪਣੇ ਚਰਨਾਂ ਅੰਦਰ ਨਿਵਾਸ ਬਖਸ਼ਿਸ਼ ਕਰਨਾ, ਪਿੱਛੋਂ ਪਰਿਵਾਰ ਨੂੰ ਸੰਬੰਧੀਆਂ ਨੂੰ ਭਾਣਾ ਮੰਨਣ ਦੀ ਦਾਤ ਬਖਸ਼ਿਸ਼ ਕਰਨੀ। ਇਸ ਵੇਲੇ ਸਰੀਰ ਜਿਹੜਾ ਹੈ ਗ੍ਰਹਿ ਤੋਂ ਮਹਾਰਾਜ ਸ਼ਮਸ਼ਾਨ ਭੂਮੀ ਵੱਲ ਚਾਲੇ ਪਾਉਣ ਦੀ ਆਗਿਆ ਬਖਸ਼ੋ। ਰਸਤੇ ਵਿੱਚ ਆਪ ਜੀ ਨੇ ਸਹਾਇਕ ਹੋਣਾ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਾਮ ਵਾਹਿਗੁਰੂ।
ਬਾਹਰ ਹੋ ਜਾਓ ਇੱਧਰ ਬਾਹਰ, ਇੱਧਰਲੇ ਪਾਸੇ ਨੇ ਬਾਹਰ ਆ ਜਾਓ।
ਵਾਹਿਗੁਰੂ।
ਵੀ ਧੱਕਾ ਨਾ ਮਾਰੋ।
ਸ੍ਰੀ ਅਕਾਲ। ਸੋ ਨਿਹਾਲ।
ਰਾਜ ਕਰੇਗਾ ਖਾਲਸਾ, ਅਕਾਲ ਤਖਤ ਮਹਾਨ ਹੈ। ਸਿੱਖ ਬੋਲੇ ਸੋ ਨਿਹਾਲ।
ਆ ਪੈਰਾਂ ਵਾਲੇ ਪਾਸੇ।
ਹੋਰ ਲੈ ਜਿਹੜੀ ਲੱਕੜਾਂ ਰਹਿ ਗਈ।
ਨਹੀਂ ਕੋਈ ਨਹੀਂ, ਭੁੱਲਦਾ ਨਹੀਂ ਮੈਂ, ਚਿੰਤਾ ਨਾ ਕਰੋ। ਨਹੀਂ ਨਹੀਂ ਪੈਂਦਾ।
ਲਾ ਦੋ, ਲਾ ਦੋ, ਲਾ ਦੋ।
ਲਿਆਓ ਜਿਹੜਾ ਪਿਆ, ਲਿਆਓ। ਖਾ ਲਿਆ ਪਤਲੀਆਂ
ਬਸ ਜੀ, ਆ ਲਿਆ ਵੀ ਘਿਓ, ਲਿਆ ਘਿਓ।
ਥੋੜਾ ਨਾ ਰੱਖ ਲਿਓ, ਥੋੜਾ ਰੱਖ ਲਿਓ, ਬਾਅਦ ਚ ਆਪਾਂ ਅੱਗ ਚਲਾ ਕੇ ਨਾ ਬਾਅਦ ਚ ਪਾ ਦਿਆਂਗੇ।
ਏਕਾ ਮਾਈ ਜੁਗਤ ਵਿਆਹੀ ਤੇ ਪਰਵਾਨ ਤਾਰੀਖ ਭੰਡਾਰੀ ਇੱਕ ਲੱਗੀ ਬਣ ਜੇ ਭਾਣੇ ਇਹੋ ਵੇਖਿਆ ਉਹਨਾਂ ਨਦਰ ਨਾ ਆਵੇ ਬਸ ਆਹੇ ਉਡਾਨ। ਆਦੇਸ ਤਥਾ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਆਸਣ ਲੋਇ ਲੋਇ ਭੰਡਾਰ ਜੁਗਤ ਪਾਇ ਸਭ ਕਵਾਰ ਕਰ ਕਰ ਵੇਖੈ ਸਿਰਜਣਹਾਰ ਨਾਨਕ ਸੱਚੇ ਕੀ ਸਾਚੀ ਕਾਰ। ਆਦੇਸ ਤਥਾ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਲੱਖ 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 ਵੀਸ ਲੱਖ ਲੱਖ
ਪਰਲੀ ਸਾਈਡ, ਪਰਲੀ ਉਹ ਥੱਲੇ ਥੱਲੇ।
ਪਾ ਦਿੰਦੇ ਆ।
ਕਰਮ ਖੰਡ ਕੀ ਜੋਰ, ਜੋਰ ਨਾ ਦੇਣ ਨਾ ਜੋਰ, ਜੋਰ ਨਾ ਜੋਰ ਨਾ ਜੋਰ, ਜੋਰ ਨਾ ਰਾਜ ਮਨ ਮਨ ਸੋਰ, ਜੋਰ ਨਾ ਸ਼ਕਤੀ ਗਿਆਨ ਵਿਚਾਰ, ਜੋਰ ਨਾ ਜੋਤੀ ਕਿਤਾ ਸੰਸਾਰ। ਜਿਸ ਹੱਥ ਜੋਰ ਕਰ ਵੇਖੈ ਸੋਏ, ਨਾਨਕ ਬਿਨ ਨਾ ਕੋਏ। ਰਾਤੀ ਰੁੱਤੀ ਤਿੱਥੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਸਭ ਰੱਖੀ ਧਰਮਸਾਲ, ਤਿਸ ਵਿੱਚ ਜੀਅ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤਿੱਥੈ ਸੋਹਣ ਪੰਚ ਪਰਵਾਨ, ਨਦਰੀ ਕਰਮ ਸਦਾ ਨਿਸ਼ਾਨ, ਕੱਚ ਸਫਾਈ ਉਥੈ ਪਾਏ, ਨਾਨਕ ਗਾਇਆ ਜਾਪੈ ਜਾਏ। ਕਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਕਿਤੇ ਪਵਨ ਪਾਣੀ ਦਾ ਸੰਤਰ, ਕਿਤੇ ਕਾਨ ਮਹੇਸ਼, ਕਿਤੇ ਬਰਮੇ ਘੜਤ ਘੜੀਐ ਹੈ ਰੂਪ ਰੰਗ ਕੇ ਵੇਸ। ਕੇਤੀਆ ਕਰਮ ਭੂਮੀ ਮੇਰ ਕੇਤੇ, ਕੇਤੇ ਧੂਪ ਦੇਸ, ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ, ਕੇਤੇ ਸਿੱਧ ਸਿੱਧ ਨਾਥ ਕੇਤੇ, ਕੇਤੇ ਦੇਸ, ਕੇਤੇ ਦੇਵਤਾ ਮੁਨੀ ਕੇਤੇ, ਕੇਤੇ ਰਤਨ ਖੰਡ ਕੇਤੇ ਹੰਸ, ਕੇਤੇ ਬਾਣੀ, ਕੇਤੇ ਪਾਤ ਕੇਤੇ ਧਰਤੀ ਦੇਵ, ਕੇਤੇ ਨਾਨਕ ਅੰਤ ਅਨੰਤ।
ਨਾ ਉੱਤੇ ਪਾ, ਉੱਤੇ ਉੱਤੇ ਪਾ, ਥੱਲੇ ਤਾਂ ਆਪੇ ਆ ਜਾਣਾ ਫਿਰ। ਹਾਂ, ਬਸ ਰੱਖ ਲਓ।
ਗਿਆਨ ਖੰਡ ਗਿਆਨ ਖੰਡ ਨਾਨਕ ਰੂਪ ਆਨੰਦ।
ਰੱਖ ਦੇ ਬੋਟੀਆਂ ਬਾਅਦ ਚ ਲੋੜ ਚਾਹ
ਧਰਤੀ ਕੀ ਬਾਣੀ ਰੂਪ ਤਿੱਥੈ ਘਾਟ ਘੜੀਐ ਬਹੁਤ ਰੂਪ ਧਰਤੀ ਅਗਲਾ ਤਿੱਥੈ ਜਾਜ ਜੇ ਕੋ ਕਹੈ ਤਿੱਥੈ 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 ਘੜੀਐ ਸਦਾ ਮਨ
ਲੋੜ ਹੋਊਗੀ ਬਾਅਦ ਚ ਗਰਮ ਕਰਕੇ ਪਾ ਲਾਂਗੇ। ਪਿੱਛੇ ਫੜ ਲਓ, ਆ ਕੇ ਆਓ ਪਿੱਛੇ ਕਰ ਲਓ।
ਆ ਚੰਨ ਪਿੱਛੇ ਕਰ।
ਬੁੱਧ, ਤਿੱਥੈ ਘੜੀਐ ਸਦਾ ਸਦਾ ਕੀ ਸੁਧ। ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨ ਕੋਈ ਹੋਰ। ਤਿੱਥੈ ਜੋਤ ਮਹਾਬਲ ਸੂਰ, ਕਰਮ ਖੰਡ ਸੂਰ।
ਸਹੀ ਹੈ ਤੁਹਾਡੀ ਗੱਲ।
ਤਿੱਥੈ ਸੀਤਲ ਸੀਤਲ ਮਹਿਮਾ ਮਾਹੇ, ਸਾਚੇ ਰੂਪ ਨ ਕਥਨੇ ਜਾਹੇ। ਨਾਮ ਰੂਪ ਕਰਮੈ ਸਾਜੇ ਜਾਹੇ, ਜਿੱਥੈ ਰਾਮ ਬਸੈ ਮਨ ਮਾਹੇ। ਤਿੱਥੈ ਭਗਤ ਬਹਿ ਕੇ ਲੋ ਕਰਹਿ ਆਨੰਦ, ਸੱਚਾ ਮਨ ਸੋਏ। ਸਤਿ ਸੰਗਤ ਨਿਰੰਕਾਰ, ਤਿੱਥੈ ਨਦਰ ਨਿਹਾਲ।
ਇੱਕ ਰੱਖ ਲਿਓ ਬਾਈ।
ਤਿੱਥੈ ਖੰਡ ਮੰਡਲ ਬ੍ਰਹਮੰਡ, ਜੇ ਕੋ ਕਥੈ ਤਾ ਅੰਤ ਨ ਅੰਤ। ਤਿੱਥੈ ਲੋ ਲੋ ਆਕਾਰ, ਜਿਤ ਵਿਚ ਸੰਸਾਰ। ਲੇਖਾ ਵਿਰਸਾ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਜਤ ਪਹਾਰਾ ਧੀਰਜ ਸੁਨਿਆਰ, ਅਹਰ ਮਤ ਹਥਿਆਰ।
ਭਉ ਖੱਲਾ ਤਪਤਾਉ ਭਾਂਡਾ ਭਾਉ ਕਾਲ ਕਾਲ।
ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਖੇਲੈ ਸਗਲ ਜਗਤ। ਵਾਚੈ ਧਰਮ ਹਦੂਰ, ਕੇ ਨੇੜੇ ਕੇ ਦੂਰ। ਗਏ ਮਸਕਤ ਘਾਲ, ਕੀਤੀ ਛੁਟੀ ਨਾਲ। ਗਏ ਮਸਕਤ ਘਾਲ, ਉਜਲੇ ਕੀਤੀ ਛੁਟੀ ਨਾਲ।
ਅਰਦਾਸ ਹਮਾਰੀ ਜੀਉ ਪਿੰਡ। ਵਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ।
ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦਰਸ਼ਨ ਦੀਦਾਰ ਕਾ ਧਿਆਨ ਧਰ ਕੇ ਬੋਲੋ ਜੀ
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ, ਸਮੂਹ ਸ਼ਹੀਦਾਂ, ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ
ਵਾਹਿਗੁਰੂ।
ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੈ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਖੁੱਲੇ ਦਰਸ਼ਨ ਦੀਦਾਰ ਆਪਣੇ ਖਾਲਸਾ ਪੰਥ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ। ਆਪ ਜੀ ਦੇ ਪਾਵਨ ਪਵਿੱਤਰ ਸ੍ਰੀ ਮੁਖਵਾਕ ਹਨ, ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵਹਿ ਨਾਨਕਾ ਸੱਦੇ ਉੱਠੀ ਜਾਹੇ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ। ਸੱਚਾ ਪਿੜ ਮੱਲਿਆ ਦੇ ਮਹਾਵਾਕਾਂ ਅਨੁਸਾਰ ਹੇ ਕਲਗੀਧਰ ਸੱਚੇ ਪਾਤਸ਼ਾਹ, ਆਪ ਜੀ ਦੇ ਕਰ ਕਮਲਾਂ ਤੋਂ ਵਰੋਸਾਈ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਵੱਡੇ ਭਰਾਤਾ ਭਾਈ ਕੈਪਟਨ ਭਾਈ ਹਰਚਰਨ ਸਿੰਘ ਜੀ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਜੀ ਵੱਲੋਂ ਬਖਸ਼ਿਸ਼ ਕੀਤੀ ਸਵਾਸਾਂ ਦੀ ਪੂੰਜੀ ਨੂੰ ਭੋਗਦਿਆਂ ਹੋਇਆਂ ਅਕਾਲ ਚਲਾਣਾ ਕਰ ਗਏ ਹਨ।
ਆਪ ਜੀ ਦੀ ਬਖਸ਼ਿਸ਼ ਮਰਿਆਦਾ ਦੇ ਅਨੁਸਾਰ ਸਤਿਗੁਰੂ ਜੀ ਤਿਨਾਂ ਦੇ ਸਰੀਰ ਦੇ ਅੰਤਿਮ ਸੰਸਕਾਰ ਵਾਸਤੇ ਇਸ ਵਕਤ ਚਿਖਾ ਤਿਆਰ ਕੀਤੀ ਗਈ ਹੈ। ਜਪਜੀ ਸਾਹਿਬ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਪਾਠ ਹੋਏ ਹਨ। ਸਤਿਗੁਰੂ ਜੀ ਪਾਵਨ ਪਵਿੱਤਰ ਬਾਣੀ ਪੜ੍ਹਦਿਆਂ ਹੋਈਆਂ ਭੁੱਲਾਂ ਚੁੱਕਾਂ ਮੁਆਫ ਕਰਨੀਆਂ, ਗਾਂਹ ਵਾਸਤੇ ਸੁਮੱਤ ਬਖਸ਼ਣੀ, ਪੜ੍ਹੀ ਸੁਣੀ ਬਾਣੀ ਦਾ ਭਾਵ ਰੂਹ ਨੂੰ ਬਖਸ਼ ਕਰਕੇ ਸਦੀਵੀ ਆਪਣੇ ਚਰਨ ਕਮਲਾਂ ਵਿੱਚ ਨਿਵਾਸ ਬਖਸ਼ਣਾ ਜੀ। ਸਮੂਹ ਪਰਿਵਾਰ, ਰਿਸ਼ਤੇਦਾਰ, ਸੰਬੰਧੀਆਂ ਨੂੰ ਭਾਣਾ ਮੰਨਣ ਦੀ ਦਾਤ ਬਖਸ਼ਿਸ਼ ਕਰਨੀ। ਕਿਰਪਾ ਕਰੋ ਸਤਿਗੁਰੂ ਮਹਾਰਾਜ ਜੀ, ਆਪ ਝੰਡਾ ਪ੍ਰਚੰਡ ਕਰਨ ਦੀ ਆਗਿਆ ਬਖਸ਼ੋ ਜੀ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕੋ ਮਿੰਟ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਦਰਸ਼ਨ ਕਰ ਲੈਣ ਦੋ। ਦਰਸ਼ਨ ਹੁਣ ਹੋਵੇ ਚੜ੍ਹਦੀ ਕਲਾ। ਆਪਾਂ ਜੀ ਜਕਾਰੇ ਪੰਜ ਲਾਉਣੇ ਆ ਜੀ। ਲਾਓ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ।
ਖਾਲਸਾ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੱਚਖੰਡ ਵਾਸੀ ਸਤਿਕਾਰਯੋਗ ਬਾਬਾ ਜੋਗਿੰਦਰ ਸਿੰਘ ਜੀ ਦੇ ਸੁਪੁੱਤਰ ਅਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਵੱਡੇ ਭਰਾਤਾ ਕੈਪਟਨ ਹਰਚਰਨ ਸਿੰਘ ਰੋਡੇ, ਜਿਨ੍ਹਾਂ ਦਾ ਅੱਜ ਸੰਸਕਾਰ ਕੀਤਾ ਜਾ ਰਿਹਾ ਹੈ। ਸੋ ਉਹਨਾਂ ਦੇ ਜਿਹੜੀ ਅੰਤਿਮ ਅਰਦਾਸ ਹੈ, ਉਹਨਾਂ ਦੇ ਦੁਸਹਿਰੇ ਦਾ ਭੋਗ ਹੈ, ਉਹ ਦਸ ਨਵੰਬਰ ਨੂੰ ਗੁਰਦੁਆਰਾ ਸੰਤ ਖਾਲਸਾ ਵਿਖੇ ਪਾਇਆ ਜਾਵੇਗਾ। ਉਸ ਦਿਨ ਜਿਹੜੇ ਉਹਨਾਂ ਦੇ ਨਾਲ ਸਾਰੇ ਇਸ ਸੰਘਰਸ਼ ਦੇ ਵਿੱਚ ਹਮ ਸਫਰ ਰਹੇ ਨੇ ਗੁਰਮੁਖ ਪਿਆਰੇ, ਜਿਨ੍ਹਾਂ ਨੇ ਜੇਲ੍ਹਾਂ ਵੀ ਨਾਲ ਕੱਟੀਆਂ ਔਰ ਸੰਘਰਸ਼ ਦੇ ਵਿੱਚ ਵੀ, ਰਾਜਨੀਤੀ ਦੇ ਵਿੱਚ ਵੀ ਰਹੇ, ਉਹ ਸਾਰੇ ਉਸ ਦਿਨ ਥੋੜ੍ਹੇ ਥੋੜ੍ਹੇ ਸਮੇਂ ਦੇ ਵਿੱਚ ਸੋ ਕੈਪਟਨ ਹਰਚਰਨ ਸਿੰਘ ਦੀ ਜੀਵਨ ਬਾਰੇ ਵਿਚਾਰਾਂ ਵੀ ਰੱਖਣਗੇ।
ਥੱਲੇ ਰੱਖ ਲੈ, ਥੱਲੇ ਥੱਲੇ ਰੱਖ ਲੈ, ਮੇਰੇ ਬਰਾਬਰ ਗਲਾ ਜਗਤਾਰ ਲਾ ਦੇ।
ਮੈਂ ਸਮਝਦਾ ਕਿ ਕੈਪਟਨ ਸਾਹਿਬ ਆਪਣਾ ਸਫਲ ਜੀਵਨ ਜੀ ਕੇ ਗਏ ਆ। ਫੌਜ 'ਚ ਵੀ ਰਹੇ, ਉੱਥੇ ਵੀ ਅਣਖ ਨਾਲ ਸਾਰੀ ਨੌਕਰੀ ਕੀਤੀ। ਉਸ ਤੋਂ ਬਾਅਦ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ ਤੇ ਇੱਥੇ ਹਾਲਾਤ ਬੜੇ ਅਣਸੁਖਾਵੇਂ ਬਣ ਗਏ ਸੀ। ਉਦੋਂ ਵੀ ਜਿਨ੍ਹਾਂ ਘਰਾਂ ਦੇ ਵਿੱਚੋਂ ਨੌਜਵਾਨਾਂ ਨੂੰ ਚੁੱਕ ਲਿਆ ਜਾਂਦਾ ਸੀ, ਯਥਾ ਸ਼ਕਤੀ ਨਾਲ ਜ਼ੋਰ ਲਾ ਕੇ ਪੈਰਵਾਈ ਕਰਨੀ, ਨੌਜਵਾਨਾਂ ਨੂੰ ਛੁਡਾ ਕੇ ਲਿਆਉਣਾ। ਸੋ ਇੱਥੇ ਵੀ ਬਾਬਾ ਜੀ ਦੇ ਘਰ ਦੇ ਚਾਰ ਚੁਫੇਰੇ ਪਹਿਰੇ ਲੱਗੇ, ਸੀ ਆਰ ਪੀ ਲੱਗੀ, ਪਸ਼ੂ ਡੰਗਰ ਖੋਲ੍ਹ ਦਿੱਤੇ ਗਏ, ਰੂਪੋਸ਼ ਹੋ ਕੇ ਵੀ ਰਹੇ। ਸੋ ਇਹ ਸਾਰੇ ਸੰਘਰਸ਼ ਵਿੱਚ ਕਦੇ ਡੋਲੇ ਨਹੀਂ, ਚੜ੍ਹਦੀ ਕਲਾ ਦੇ ਵਿੱਚ ਰਹੇ ਆ। ਜਿੰਨੀਆਂ ਸੰਘਰਸ਼ੀਲ ਖਾੜਕੂ ਜਥੇਬੰਦੀਆਂ ਸਨ, ਉਹਨਾਂ ਉਹ ਬੜੀਆਂ ਸਤਿਕਾਰ ਕਰਦੀਆਂ ਸਨ, ਉਹਨਾਂ ਨਾਲ ਬੜਾ ਪ੍ਰੇਮ ਸੀ, ਨੇੜ ਦਾ ਇਹਨਾਂ ਦਾ ਰਾਬਤਾ ਸੀ। ਸਾਰਿਆਂ ਦੇ ਵਿੱਚ ਏਕਤਾ ਕਰਾਉਣ ਦਾ ਵੀ ਬਹੁਤ ਯਤਨ ਕਰਦੇ ਰਹੇ। ਸੋ ਅਖੀਰ ਤੱਕ ਜਿੱਥੇ ਏਡੇ ਵੱਡੇ ਸੰਘਰਸ਼ ਵਿੱਚ ਰਹੇ, ਉੱਥੇ ਨਾਮ ਬਾਣੀ ਦੇ ਨਾਲ ਜੁੜੇ ਰਹੇ, ਮਾਲਾ ਫੇਰਦੇ ਰਹੇ, ਟਾਈਮ ਦੇ ਨਾਲ ਨਿਤਨੇਮ ਕਰਨਾ। ਸੋ ਇਹ ਸਾਰੇ ਪ੍ਰੋਗਰਾਮਾਂ ਦੇ ਵਿੱਚ ਵੀ ਜਿੱਥੇ, ਔਰ ਮੈਂ ਇਹ ਵੀ ਕਹਾਂ ਕਿ ਉਹਨਾਂ ਦੀ ਸਫਲ ਗ੍ਰਸਤੀ ਹੈ, ਗ੍ਰਸਤੀ ਹੈ ਗ੍ਰਸਤ ਦੇ ਵਿੱਚ ਵੀ ਉਹਨਾਂ ਨੇ ਆਪਣੇ ਜਿੰਨੇ ਅੰਗ ਸਾਕ ਤੇ ਜਿੰਨੇ ਬਣਦੇ ਰੀਤੀ ਰਿਵਾਜ, ਉਹ ਵੀ ਐਨ ਬਾਖੂਬੀ ਨਿਭਾਏ ਉਹਨਾਂ ਨੇ।
ਮੈਂ ਕਹਿੰਦਾ ਵੀ ਇੱਕ ਸਫਲ ਜੀਵਨ, ਜਿਵੇਂ ਧੰਨ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਗੁਰੂ ਕਾ ਸਿੱਖ ਨਾਮ ਜਪੇ, ਕਿਰਤ ਕਰੇ ਤੇ ਵੰਡ ਛਕੇ, ਇਹਦੇ ਤੇ ਡਟ ਕੇ ਪਹਿਰਾ ਦਿੱਤਾ ਹੈ। ਔਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੇ ਨਾਲ ਜਦੋਂ ਇਹ ਫੌਜ ਚੋਂ ਰਿਟਾਇਰ ਹੋਏ ਤੇ ਫੌਜ ਦੇ ਵਿੱਚ ਪਹਿਲਾਂ ਵੀ ਜਦੋਂ ਸੀ, ਸੰਤਾਂ ਦੇ ਨਾਲ ਬਹੁਤ ਨੇੜ ਦਾ ਇਹਨਾਂ ਦਾ ਤਾਲੁਕ ਸੀ। ਬਹੁਤ ਇਹੋ ਜਿਹੀਆਂ ਗੁਪਤ ਗੱਲਾਂ ਜਿਹੜੀਆਂ ਕੈਪਟਨ ਸਾਹਿਬ ਨਾਲ ਹੀ ਲੈ ਗਏ। ਸੋ ਮਹਾਂਪੁਰਖਾਂ ਦੇ ਨਾਲ ਬੜੀਆਂ ਇਹੋ ਜਿਹੀਆਂ ਡੂੰਘੀਆਂ ਵਾਰਤਾਵਾਂ ਵੀ ਕਰਦੇ ਰਹੇ। ਜਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਇਹ ਕਹਿੰਦੇ ਸਨ ਕਿ ਇੱਥੇ ਲੱਖਾਂ ਦਾ ਘੇਰਾ ਪੈਣਾ ਹੈ, ਤੇ ਉਦੋਂ ਕੈਪਟਨ ਸਾਹਿਬ ਸੋਚਦੇ ਸੀ ਕਿ ਇਹ ਅਸੰਭਵ ਲੱਗਦੀਆਂ ਗੱਲਾਂ ਇਹ, ਪਰ ਜਦੋਂ ਹੋ ਵਾਪਰਿਆ, ਉਹਨਾਂ ਨੇ ਇਹ ਗੱਲਾਂ ਕਈ ਵਾਰੀ ਸਟੇਜ ਤੇ ਵੀ ਖੁੱਲ੍ਹ ਕੇ ਕਹੀਆਂ ਤੇ ਸੰਤ ਮਹਾਂਪੁਰਖ ਭਵਿੱਖ ਦੇ ਵਚਨ ਦੱਸਦੇ ਰਹੇ, ਪਰ ਅਸੀਂ ਸਮਝਣ ਵਿੱਚ ਦੇਰੀ ਕਰ ਦਿੱਤੀ। ਉਹਨਾਂ ਨੇ ਅਖੀਰ ਤੱਕ ਆਪਣਾ ਸੱਚਾ ਸੁੱਚਾ ਜੀਵਨ ਗੁਰਸਿੱਖਾਂ ਵਾਲਾ ਰੱਖਿਆ। ਇਹ ਉਹਨਾਂ ਦੀ ਜ਼ਿੰਦਗੀ ਦਾ ਸਫ਼ਰ ਹੈ। ਵਾਹਿਗੁਰੂ ਜੀ ਕਾ।